ਕਿਸਾਨਾਂ ਦੇ ਲਈ ਨਰਮਾ ਫਸਲ ਬੜੀ ਵਧੀਆ ਹੈ, ਪਰ ਕੁਝ ਸਰਕਾਰ ਦੀਆਂ ਮਾੜੀਆਂ ਨੀਤੀਆਂ ਤੇ ਕੁਝ ਮੌਸਮ ਬਹੁਤ ਜ਼ਿਆਦਾ ਖਰਾਬ ਰਿਹਾ ਇਸ ਵਾਰੀ। ਇਹ ਨਰਮਾ ਸਾਡਾ ਬਹੁਤ ਵਧੀਆ ਸੀ, ਬਹੁਤ ਹੀ ਜ਼ਿਆਦਾ ਵਧੀਆ, ਮਤਲਬ ਵੀਹ ਪੱਚੀ ਮਣ ਕਿੱਲੇ ਵਾਲਾ ਸੀ। ਤੇ ਹੁਣ ਉੱਪਰ ਤੁਸੀਂ ਵੇਖੋ ਵੀ ਇਹ ਡਿੱਗ ਪਿਆ ਤੇ ਉੱਪਰ ਘਾਹ ਚੜ੍ਹ ਗਿਆ, ਇਹ ਤੁਸੀਂ ਵੇਖੋ। ਤੇ ਅੱਜ ਅਸੀਂ ਇਹਨੂੰ ਹੱਥ ਵੀ ਲਾਇਆ, ਕਿੱਲੋ ਕੁ ਚੁਗਿਆ ਵੀ ਆ। ਇਹ ਵੇਖੋ ਵੀ ਜ਼ਿਆਦਾ ਪਾਣੀ ਨਹੀਂ ਹੈ, ਬਟ ਪਿੰਡ ਪਾਕਾ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਕੁਝ ਕੁ ਇਲਾਕੇ ਦੇ ਵਿੱਚ ਜ਼ਿਆਦਾ ਪਾਣੀ ਨਹੀਂ ਹੈ, ਬਟ ਪਾਣੀ ਦੀ ਨਿਕਾਸੀ ਕੋਈ ਨਹੀਂ ਹੈਗੀ। ਇੱਥੋਂ ਜਸਟ ਇੱਕ ਕਿਲੋਮੀਟਰ ਦੂਰ ਬਾਮ ਡਰੇਨ ਚੱਲਦੀ ਹੈ ਤੇ ਅੱਜ ਤੱਕ ਕਿਸੇ ਸਰਕਾਰ ਨੇ ਕੋਈ ਸੁਣਵਾਈ ਨਹੀਂ ਕੀਤੀ। ਅਕਾਲੀ ਗੌਰਮੈਂਟ ਵੀ ਆਈ ਹੈ, ਕਾਂਗਰਸ ਵੀ ਆਏ ਆ ਤੇ ਆਪ ਵੀ ਆ ਗਏ। ਇਸ ਨਰਮਾ ਪੱਟੀ ਬੈਲਟ ਦੀ ਅੱਜ ਤੱਕ ਕਿਸੇ ਨੇ ਸਾਰ ਨਹੀਂ ਲਈ। ਗੱਲਾਂ ਜਿੰਨੀਆਂ ਮਰਜ਼ੀ ਕਰਾ ਲਓ ਵੀ ਹਾਂਜੀ ਅਸੀਂ ਆਹ ਕਰ ਦਿਆਂਗੇ, ਉਹ ਕਰ ਦਿਆਂਗੇ, ਇਸ ਵਾਰੀ ਵੋਟਾਂ ਪਾ ਦਿਓ, ਸਾਡੀ ਸਰਕਾਰ ਬਣਾ ਦਿਓ, ਸਾਰਿਆਂ ਦੀਆਂ ਬਣਾ ਬਣਾ ਕੇ ਵੇਖ ਲਈਆਂ, ਅੱਜ ਤੱਕ ਕਿਸੇ ਗੌਰਮੈਂਟ ਨੇ ਕੋਈ ਹੱਲ ਨਹੀਂ ਕੀਤਾ। ਔਰ ਵੱਡੀ ਗੱਲ ਇਹ ਆ ਵੀ ਨਰਮਾ ਜਿਹੜੀ ਫਸਲ ਹੈ ਉਹ ਬੜੀ ਵਧੀਆ ਹੈ। ਇਸ ਵਾਰੀ ਤਾਂ ਕੁਦਰਤ ਨੇ ਹੱਦ ਤੋਂ ਜ਼ਿਆਦਾ ਬਾਰਿਸ਼ ਦਾ ਕਹਿਰ ਵਰਤਾਤਾ ਤੇ ਹੁਣ ਵੀ ਤੁਸੀਂ ਵੇਖੋ ਇਹ ਬਾਰਿਸ਼ ਪੈ ਰਹੀ ਹੈ ਥੋੜ੍ਹੀ ਥੋੜ੍ਹੀ, ਤੇ ਇਹ ਇੱਕ ਦੋ ਪਾਣੀਆਂ ਨਾਲ ਹੀ ਹੋ ਜਾਂਦਾ। ਤੇ ਆਹ ਵੇਖੋ ਹੁਣ ਇਹ ਡਿੱਗ ਪਿਆ ਤੇ ਘਾਹ ਉੱਤੇ ਚੜ੍ਹ ਗਿਆ। ਹੁਣ ਸਾਡੀ ਕੋਸ਼ਿਸ਼ ਹੈ ਇਹਦੇ ਵਿੱਚੋਂ ਥੋੜ੍ਹਾ ਬਹੁਤਾ ਪਾਣੀ ਕਿਸੇ ਹਿਸਾਬ ਨਾਲ ਘਟਾਈਏ, ਕਿਸੇ ਇਹਨੂੰ ਕੱਢ ਕੇ ਕਿਸੇ ਝੋਨੇ 'ਚ ਪਾਈਏ ਤਾਂ ਕਿ ਇਹਨੂੰ ਚੁਗਣਾ ਸੌਖਾ ਹੋ ਜੇ। ਆਹ ਦੇਖੋ ਨਰਮਾ ਕਿੱਡਾ ਸੋਹਣਾ ਖਿੜਿਆ, ਇਹ ਵੇਖੋ ਹਰ ਬੂਟੇ ਤੇ ਪੰਦਰਾਂ ਪੰਦਰਾਂ ਵੀਹ ਵੀਹ ਟਿੰਡੇ ਖਿੜੇ ਹੋਏ ਆ। ਆਹ ਦੇਖੋ, ਆਹ ਵੇਖੋ ਬੜਾ ਵਧੀਆ, ਇਹ ਵੇਖੋ। ਪਰ ਗੱਲ ਕੀ ਆ ਵੀ ਹੁਣ ਇਹਨੂੰ ਚੁਗਣਾ ਬੜਾ ਔਖਾ ਪਾਣੀ ਦੇ ਵਿੱਚ, ਤੇ ਅਜੇ ਵੀ ਪਰਮਾਤਮਾ ਦੀ ਕਰੋਪੀ ਜਿਹੜੀ ਜਾਰੀ ਹੈ। ਤੇ ਮੈਂ ਸਰਕਾਰਾਂ ਨੂੰ ਵੀ ਬੇਨਤੀ ਕਰਦਾ ਵੀ ਸਾਡੇ ਇਸ ਇਲਾਕੇ ਦੇ ਜਿਹੜੇ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕੀਤਾ ਜਾਵੇ। ਇਹ ਵੇਖੋ ਖਾਲਾਂ ਦੇ ਵਿੱਚ, ਬੰਨਿਆਂ 'ਚ, ਨਰਮਿਆਂ 'ਚ ਪਾਣੀ ਪਾਣੀ, ਕੋਈ ਇਹਦਾ ਹੱਲ ਨਹੀਂ। ਨਰਮਿਆਂ ਦੇ ਵਿੱਚ ਕੋਈ ਜ਼ਿਆਦਾ ਪਾਣੀ ਨਹੀਂ ਹੈ, ਬਟ ਇੰਨਾ ਪਾਣੀ ਨਰਮੇ ਨੂੰ ਖਰਾਬ ਕਰਨ ਵਾਸਤੇ ਬਹੁਤ ਹੁੰਦਾ ਹੈ। ਬਸ ਇਹੀ ਬੇਨਤੀਆਂ। ਤੇ ਆਉਣ ਵਾਲੇ ਸਮੇਂ ਦੇ ਵਿੱਚ ਪਰਮਾਤਮਾ ਕਿਹੋ ਜਿਹੇ ਮੌਸਮ ਦੀ ਖੇਡ ਵਰਤਾਉਂਦਾ, ਉਸ ਹਿਸਾਬ ਨਾਲ ਹੀ ਬਾਕੀ ਕਾਰਜ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।